ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬ੍ਰੈਡ ਪਕੌੜਿਆਂ ਦੀ ਬਹੁਤ ਹੀ ਟੇਸਟੀ ਰੈਸਪੀ। ਵੀਡੀਓ ਨੂੰ ਦੇਖਣ ਲਈ ਐਂਡ ਤੱਕ ਬਣੇ ਰਹੋ। ਪਹਿਲਾਂ ਆਪਾਂ ਬਣਾਵਾਂਗੇ ਅੱਜ ਬ੍ਰੈਡ ਪਕੌੜਿਆਂ ਵਾਸਤੇ ਧਨੀਏ ਪੁਦੀਨੇ ਦੀ ਹਰੀ ਚਟਣੀ। ਉਹਦੇ ਵਾਸਤੇ ਮੈਂ ਪੁਦੀਨਾ ਲਿਆ ਸੀ ਅਤੇ ਨਾਲ ਧਨੀਆ, ਹਰੀ ਮਿਰਚ, ਅਦਰਕ ਅਤੇ ਤਿੰਨ ਗੱਠੀਆਂ ਮੈਂ ਲਈਆਂ ਸੀਗੀਆਂ ਲਸਣ ਦੀਆਂ। ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਕਾਲਾ ਨਮਕ ਅਤੇ ਇਹਨੂੰ ਆਪਾਂ ਗ੍ਰੈਂਡ ਕਰਨ ਦੇ ਲਈ ਰੱਖ ਦੇਵਾਂਗੇ। ਥੋੜ੍ਹਾ ਆਪਾਂ ਇਹਨੂੰ ਸਲੋ ਗ੍ਰੈਂਡ ਕਰਾਂਗੇ, ਫਿਰ ਤੇਜ਼ ਕਰ ਦੇਵਾਂਗੇ। ਬਾਰ-ਬਾਰ ਆਪਾਂ ਇਹਨੂੰ ਜਿਹੜਾ ਚਲਾ ਕੇ ਦੇਖ ਲਵਾਂਗੇ। ਚਟਣੀ ਆਪਣੀ ਰੈਡੀ ਹੋ ਚੁੱਕੀ ਆ। ਸਟਫਿੰਗ ਲਈ ਲਏ ਨੇ ਮੈਂ ਤਿੰਨ ਤੋਂ ਚਾਰ ਬੋਇਲਡ ਆਲੂ ਅਤੇ ਨਾਲ ਹੀ ਲਏ ਸੀ ਬ੍ਰੈਡ। ਥੋੜ੍ਹੀ ਜਿਹੀ ਆਪਾਂ ਜਿਹੜੀ ਹਰੀ ਸੌਸ ਗ੍ਰੈਂਡ ਕੀਤੀ ਸੀਗੀ, ਉਹ ਇੱਕ ਚਮਚ ਇਹਦੇ ਆਲੂਆਂ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਫਲੇਵਰ ਆ ਉਹ ਬਹੁਤ ਹੀ ਵਧੀਆ ਆਵੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ, ਨਾਲ ਧਨੀਆ ਪਾਊਡਰ ਪਾਵਾਂਗੇ। ਹਲਕੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਅਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਇੱਕ ਸਾਈਡ 'ਤੇ ਆ ਜਿਹੜਾ ਰੱਖ ਦੇਵਾਂਗੇ ਅਤੇ ਇੱਕ ਬਾਊਲ ਦੇ ਵਿੱਚ ਆਪਾਂ ਬੇਸਣ ਘੋਲ ਲਵਾਂਗੇ। ਬੇਸਣ ਸੀਗਾ ਜਿਹੜਾ ਉਹ ਮੈਂ ਇੱਕ ਕੌਲੀ ਛਾਣ ਕੇ ਪਹਿਲਾਂ ਹੀ ਰੱਖ ਲਿਆ ਸੀਗਾ। ਬੇਸਣ ਦੇ ਵਿੱਚ ਆਪਾਂ ਪਾਵਾਂਗੇ ਨੂਣ ਅਤੇ ਹਲਦੀ ਇੱਕ ਚਮਚਾ ਪਾ ਲਾਂਗੇ। ਇੱਕ ਚਮਚ ਆ ਜਿਹੜੇ ਇਹ ਛੋਟੇ ਨੇ, ਤੁਸੀਂ ਉਹ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ, ਵੱਧ ਘੱਟ ਵੀ। ਅਤੇ ਨਾਲ ਹੀ ਇਹਦੇ ਵਿੱਚ ਮੈਂ ਧਨੀਆ ਪਾਊਡਰ ਪਾ ਲਿਆ ਸੀਗਾ ਅਤੇ ਥੋੜ੍ਹੀ ਜਿਹੀ ਪਾਈ ਸੀਗੀ ਇਹਦੇ ਵਿੱਚ ਮੈਂ ਕਸਤੂਰੀ ਮੇਥੀ। ਕਸਤੂਰੀ ਮੇਥੀ ਹੈ ਜਿਹੜੀ, ਉਹਦੇ ਨਾਲ ਫਲੇਵਰ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ ਏ ਅਤੇ ਰੰਗ ਵੀ ਬਹੁਤ ਵਧੀਆ ਆਉਂਦਾ ਏ। ਮਸਾਲੇ ਨੇ ਜਿਹੜੇ ਆਪਾਂ ਸਾਰੇ ਹੀ ਇਹਦੇ ਵਿੱਚ ਲੋੜ ਮੁਤਾਬਕ ਨੇ ਉਹ ਪਾ ਲਏ ਨੇ ਅਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਹਿਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਉਹ ਆਪਣੇ ਇੱਕ ਬਰਾਬਰ ਮਿਕਸ ਹੋ ਜਾਣ ਅਤੇ ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਅਤੇ ਬੈਟਰ ਆ ਜਿਹੜਾ ਇਹ ਆਪਾਂ ਨਾ ਜ਼ਿਆਦਾ ਪਤਲਾ ਕਰਨਾ ਅਤੇ ਨਾ ਹੀ ਜ਼ਿਆਦਾ ਗਾੜ੍ਹਾ ਕਰਨਾ। ਇਹਦੀ ਕੰਸਨਟੈਂਸੀ ਹੈ ਜਿਹੜੀ ਉਹ ਆਪਾਂ ਇੱਕ ਬਰਾਬਰ ਰੱਖਾਂਗੇ ਅਤੇ ਜਦੋਂ ਬੈਟਰ ਘੁਲ ਜੂਗਾ ਆਪਾਂ ਤੁਹਾਨੂੰ ਇਹਦੀ ਕੰਸਨਟੈਂਸੀ ਚੈੱਕ ਕਰਾਵਾਂਗੇ। ਦੇਖੋ, ਇਹ ਜਿਹੜਾ ਬੈਟਰ ਆ ਆਪਣਾ ਚੰਗੀ ਤਰ੍ਹਾਂ ਘੁਲ ਗਿਆ ਹੈ ਅਤੇ ਜਿਹੜੀ ਮੈਂ ਹਰੀ ਚਟਣੀ ਲਈ ਸੀਗੀ, ਉਹਦਾ ਇੱਕ ਇੱਕ ਚਮਚ, ਅੱਧਾ ਅੱਧਾ ਚਮਚ ਮੈਂ ਬ੍ਰੈਡ ਦੇ ਉੱਤੇ ਸਪਰੈਡ ਕਰਤਾ ਸੀਗਾ ਅਤੇ ਨਾਲ ਹੀ ਆਲੂਆਂ ਦੀ ਜਿਹੜੀ ਸਟਫਿੰਗ ਆ ਉਹ ਵਿੱਚ ਭਰਨੀ ਸ਼ੁਰੂ ਸਟਫਿੰਗ ਵੀ ਆਪਾਂ ਇਹਦੇ ਵਿੱਚ ਪਾਤੀ ਸੀਗੀ।
ਆਲੂਆਂ ਦੀ
ਦੇਖੋ, ਇਹ ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ। ਮੈਂ ਬ੍ਰੈਡ ਵੀ ਮੇਰੇ ਕੋਲ ਥੋੜ੍ਹੇ ਸੀ ਅਤੇ ਸਟਫਿੰਗ ਵੀ ਮੈਂ ਕਿਹਾ ਵੀ ਚਲੋ ਬਚੀ ਹੋਈ ਆਪਾਂ ਕਾਹਨੂੰ ਉਹ ਕਰਨੀ ਆ, ਅਤੇ ਮੈਂ ਜਿਹੜੀ ਹੈ ਥੋੜ੍ਹੀ ਜ਼ਿਆਦਾ ਹੀ ਲਈ ਆ। ਅਤੇ ਮੇਰੇ ਬੱਚੇ ਵੀ ਨੇ ਜਿਹੜੇ, ਉਹ ਸਟਫਿੰਗ ਵਾਲੇ ਬ੍ਰੈਡ ਜ਼ਿਆਦਾ ਪਸੰਦ ਕਰਦੇ ਨੇ, ਜ਼ਿਆਦਾ ਸਟਫਿੰਗ ਵਾਲੇ। ਅਤੇ ਹੁਣ ਜਿਹੜੇ ਬ੍ਰੈਡ ਨੇ ਸਾਰੇ ਮੈਂ ਐਸੇ ਤਰ੍ਹਾਂ ਹੀ ਭਰ ਕੇ ਤਿਆਰ ਕਰ ਲਏ ਨੇ। ਅਤੇ ਹੁਣ ਆਪਾਂ ਕੜਾਹੀ ਦੇ ਵਿੱਚ ਨਾ ਤੇਲ ਲਵਾਂਗੇ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ। ਮੈਂ ਰਿਫਾਈਂਡ ਤੇਲ ਲਿੱਤਾ ਅਤੇ ਤੁਸੀਂ ਸਰ੍ਹੋਂ ਦਾ ਵਰਤਣਾ ਚਾਹੋ ਤਾਂ ਸਰ੍ਹੋਂ ਦਾ ਵੀ ਲੈ ਸਕਦੇ ਹੋ। ਸਰ੍ਹੋਂ ਦੇ ਤੇਲ ਦਾ ਵੀ ਜਿਹੜਾ ਫਲੇਵਰ ਆ, ਉਹ ਵੀ ਬਹੁਤ ਵਧੀਆ ਹੁੰਦਾ, ਬ੍ਰੈਡ ਪਕੌੜਿਆਂ ਲਈ ਬਹੁਤ ਚੰਗਾ ਹੁੰਦਾ। ਜ਼ਿਆਦਾਤਰ ਬ੍ਰੈਡ ਪਕੌੜੇ ਆਪਾਂ ਸਰ੍ਹੋਂ ਦੇ ਤੇਲ 'ਚ ਹੀ ਫਰਾਈ ਕਰਦੇ ਹਾਂ। ਮੇਰੇ ਕੋਲ ਰਿਫਾਈਂਡ ਵੀ ਪਿਆ ਸੀ ਅਤੇ ਮੈਂ ਰਿਫਾਈਂਡ ਯੂਜ਼ ਕੀਤਾ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਜਿੰਨੀ ਕੁ ਆਪਣੀ ਫਰਾਈ ਪੈਨ ਦੀ ਕਪੈਸਿਟੀ ਆ, ਉਨੇ ਕੁ ਹੀ ਪਾਵਾਂਗੇ। ਉਸ ਤੋਂ ਜ਼ਿਆਦਾ ਨੇ ਜਿਹੜੇ ਫਿਰ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਹਿੱਲਣਗੇ ਨਹੀਂ ਅਤੇ ਪਲਟਣ ਦੇ ਵਿੱਚ ਵੀ ਆਪਾਂ ਨੂੰ ਪ੍ਰੋਬਲਮ ਆਊਗੀ। ਅਤੇ ਜੇ ਤਿੰਨ ਪੀਸ ਨੇ ਜਿਹੜੇ ਉਹ ਮੇਰੇ ਇਹਦੇ ਵਿੱਚ ਆ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਕਰਕੇ ਪਲਟਾਂਗੇ। ਦੇਖੋ, ਰੰਗ ਆ ਜਿਹੜਾ ਉਹ ਬਹੁਤ ਵਧੀਆ ਆ ਗਿਆ ਏ। ਬ੍ਰੈਡ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।